ਆਹੀ ਚਾਹੀਦੀ ਹੈ।
ਆਹ ਵਾਲੀ ਜਿਹੜੀ ਨਹੀਂ, ਇਹ ਨਹੀਂ ਹੈਗੀ ਜਿਹੜੀ ਰੀਜਨਲ ਹੈ ਨਾ।
ਆਹ ਤਾਂ ਨਹੀਂ ਲੈਮੀਨੇਸ਼ਨ ਹੋਣੀ। ਹਾਂ ਹਾਂ, ਆਹ
ਨਹੀਂ, ਉਹ ਕਿਹੜੇ ਇਹ ਆਹ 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 ਪੰਚਾਇਤ ਵਾਲੀ ਜਿਹੜੀ।
ਚਲੋ ਉਹ ਇਹ ਕਾਪੀ ਆਪਾਂ ਨੂੰ ਉੱਪਰ ਵਾਲੀ ਓਰੀਜਨਲ ਚਾਹੀਦੀ, ਆਹ ਓਰੀਜਨਲ ਚਾਹੀਦੀ ਹੈ।
ਇਹ ਚਲੋ ਕੋਈ ਫੋਟੋ ਕਾਪੀ ਲੈ ਲੈਂਦੇ ਆਹ ਦੇ ਫਿਰ ਤੁਸੀਂ ਜਵਾਬ ਦਿਓ।
ਆਹ ਉਹ ਹੈਗੀ ਹੈ, ਰੀਜਨਲ ਹੈ।
ਉਹਦੇ ਕੋਈ ਨਹੀਂ, ਫੋਟੋ ਕਾਪੀ ਰੱਖ ਲੈਂਦੇ।
ਚਲੋ, ਉਹ ਮੈਂ ਦੇ ਦਿੰਦਾ ਸਰ, ਤੁਸੀਂ ਕਰ ਲਓ ਹੋਰ ਕੰਮ, ਮੈਂ ਭੇਜਦਾ ਤੁਹਾਡੇ ਕੋਲ। ਠੀਕ ਹੈ ਜੀ, thank you sir, thank ਹੋਰ ਸਵੇਰ ਬਾਏ।
3.5 ਹੋ ਗਏ ਮੀਟਿੰਗ ਪਰ ਚੱਲ ਸੀ ਲਈ ਕਿਸੇ ਵੀ ਸਟੇਟ, ਹਰਿਆਣਾ ਲਾ ਲਓ, ਗੁਜਰਾਤ ਲਾ ਲਓ, ਕਿਤੇ ਵੀ ਸਭ ਜਗ੍ਹਾ ਸੁਪਰੀਮ ਕੋਰਟ ਲਾ ਲਓ, ਜਸਟਿਸ ਦੇ ਪਹਿਲਾਂ ਪਹਿਲਾਂ ਗੁਜਰਾਤ ਦਾ ਚੱਲਿਆ ਸੀ।
ਹਾਂਜੀ, ਹਾਈ ਕੋਰਟ ਸੁਪਰੀਮ ਕੋਰਟ ਦੇ ਕੇਸ ਪਾਇਆ ਹੋਇਆ ਜੀ ਸਰ।
ਗੁਜਰਾਤ ਤੋਂ ਬਾਅਦ ਉਹਨਾਂ ਨੇ ਸੁਪਰੀਮ ਕੋਰਟ ਨੇ ਚੱਕ ਕੇ ਸਾਰਾ ਭਾਰਤ ਵਰਸ਼ 'ਚ ਚੱਕ ਲਿਆ, ਜਿੰਨੇ ਵੀ ਧਾਰਮਿਕ ਸਥਾਨਾਂ ਵਾਲੇ ਨਜਾਇਜ਼ ਕਬਜ਼ੇ ਖਾਲੀ ਕਰਾਏ ਜਾਣ।
ਹਾਂਜੀ, ਇਹ ਸਭ ਇਹਦਾ ਨਾ ਜੀ, ਉਸ ਟਾਈਮ ਪੰਚਾਇਤ ਨੇ ਮਤਾ ਪਾ ਕੇ, ਅਸੀਂ ਮਤੇ ਦੀ ਕਾਪੀ ਨਾਲ ਲਾਈ ਹੈ, ਮਤਾ ਪਾ ਕੇ ਬਕਾਇਦਾ ਆ ਚੀਜ਼ ਦਿੱਤੀ ਹੋਈ ਹੈ।
ਠੀਕ ਹੈ, ਠੀਕ ਹੈ।
ਉਸ ਟਾਈਮ ਤਾਂ ਆਪਣੇ ਨਗਰ ਇੱਥੇ ਕਮੇਟੀ ਲਿਆਂਦਾ ਨਹੀਂ ਸੀ ਇਹ।
ਨਹੀਂ, ਉਹੀ ਕਹਿੰਦਾ ਆਪਾਂ ਸਬੂਤ ਤੁਸੀਂ ਸਾਰਾ ਲਾ ਦੋ ਨਾਲ, ਫਿਰ ਵਕੀਲ ਤੋਂ ਆਪਾਂ ਦਿਖਾ ਦਾਂਗੇ ਜਿਹੜਾ ਹੈਗਾ ਆਪਣਾ ਵਕੀਲ।
ਹਾਂ, ਨਾਲ ਲਾਇਆ ਇਹਨੇ, ਨਾਲ ਲਾਇਆ ਜੀ ਇਹ ਸਾਰਾ।
ਕਮੇਟੀ ਨੂੰ ਮਤਾ ਹੋ ਜਾ ਪਵਾ ਪੂ ਕੇ, ਕੋਈ ਨਹੀਂ।